ਸਾਨੂੰ ਹਰਿਆਣਾ ਗਵਰਨਮੈਂਟ ਨੇ ਇੱਥੇ ਰੋਕਿਆ ਦਿੱਲੀ ਦੇ ਇਸ਼ਾਰਿਆਂ ਤੇ, ਸਾਨੂੰ ਰੋਕ ਲਿਆ ਗਿਆ, ਅਸੀਂ ਇੱਥੇ ਰੁਕੇ ਹਾਂ। ਜਦੋਂ ਹੀ ਰਸਤਾ ਖੁੱਲ੍ਹਦਾ ਹੈ, ਸਾਡਾ ਜਿੰਨਾ ਉੱਥੇ ਸਮਾਨ ਹੈ, ਸਾਜੋ ਸਮਾਨ ਤਾਮ ਝਾਮ ਇਕੱਠਾ ਕਰਕੇ ਸਾਰਾ 2 ਦਿਨਾਂ, 5 ਦਿਨ, 7 ਦਿਨ, 10 ਦਿਨ, ਜਿੰਨੇ ਦਿਨਾਂ 'ਚ ਅਸੀਂ ਸਾਰਾ ਸਮੇਟ ਲਿਆ, ਉਸ ਤੋਂ ਬਾਅਦ ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਦਿੱਲੀ ਅਸੀਂ ਜਾਵਾਂਗੇ। ਬਾਰਡਰ ਰੋਕਣਾ, ਸੜਕਾਂ ਰੋਕਣਾ ਸਾਡਾ ਕੋਈ ਨਿਸ਼ਾਨਾ ਨਹੀਂ ਹੈ। ਅਸੀਂ ਪਹਿਲਾਂ ਹੀ ਲਿਖ ਕੇ ਦਿੱਤਾ ਹੋਇਆ ਕਿ ਜੰਤਰ ਮੰਤਰ ਤੇ ਸਾਨੂੰ ਜਾਣ ਦਿੱਤਾ ਜਾਏ। ਨਾਲ ਅਸੀਂ ਉਹ ਸੈਕੰਡ ਪ੍ਰਾਇਓਰਟੀ ਇਹ ਹੈ ਕਿ ਸਾਨੂੰ ਰਾਮਲੀਲਾ ਗਰਾਊਂਡ ਦੋਨਾਂ ਚੋਂ ਇੱਕ ਚੀਜ਼ ਦਿੱਤੀ ਜਾਏ। ਅਗਰ ਨਹੀਂ ਦਿੰਦੇ ਤਾਂ ਫਿਰ ਸਾਡੀ ਮਜਬੂਰੀ ਹੈ ਕਿ ਜਿੱਥੇ ਮਤਲਬ ਸਰਕਾਰ ਸਾਨੂੰ ਰੋਕ ਕੇ ਬਿਠਾਊਗੀ। ਇਹਦਾ ਮਤਲਬ ਉਹਨਾਂ ਨੇ ਮੰਨ ਲਿਆ ਕਿ ਸਾਡੇ ਅਫਸਰਾਂ ਨੇ ਗੋਲੀਆਂ ਵੀ ਚਲਾਈਆਂ ਨੇ, ਸਾਡੇ ਮੁਲਾਜ਼ਮਾਂ ਨੇ ਗੋਲੀਆਂ ਚਲਾਈਆਂ ਨੇ, ਬੰਦੇ ਮਾਰੇ ਨੇ, ਇਹ ਉਹਦੇ 'ਚ ਮੰਨਿਆ ਗਿਆ।
ਕੋਰਟ ਵੱਲੋਂ ਸਰਕਾਰ ਨੂੰ ਇੱਕ ਹਫ਼ਤਾ ਦਿੱਤਾ ਗਿਆ ਸੀ, ਹਰਿਆਣਾ ਸਰਕਾਰ ਦਾ ਹਫ਼ਤਾ ਪੂਰਾ ਹੋ ਚੱਲਿਆ। ਕਿਸਾਨ ਆਗੂ ਡੱਲੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦੀ ਅਗਲੀ ਰਣਨੀਤੀ ਕੀ ਰਹਿਣ ਵਾਲੀ ਆ। ਡੱਲੇਵਾਲ ਸਾਹਿਬ, ਇੱਕ ਹਫ਼ਤਾ ਪੂਰਾ ਹੋ ਚੱਲਿਆ ਆ, ਇੱਕ ਦਿਨ ਭਲਕੇ ਵਿੱਚ ਆ, ਤੇ ਕੀ ਅਗਲੀ ਕਾਰਵਾਈ ਰਹੇਗੀ?
ਦੇਖੋ, ਮੈਂ ਕਹੂੰਗਾ ਕਿ ਸਾਡਾ ਕੋਈ ਮਨਸ਼ਾ ਕਿਸੇ ਤਰ੍ਹਾਂ ਦਾ ਹੋ ਹੱਲਾ ਕਰਨਾ ਨਹੀਂ ਹੈ। ਸਾਡੀ ਕਾਲ ਸੀ ਦਿੱਲੀ ਜਾਣਾ ਹੈ। ਦਿੱਲੀ ਇਸ ਲਈ ਕਾਲ ਸੀਗੀ ਕਿ ਸਾਡੀਆਂ ਮੰਗਾਂ ਦਿੱਲੀ ਨਾਲ ਜੁੜੀਆਂ ਨੇ, ਸਾਡੇ ਨਾਲ ਵਾਅਦੇ ਦਿੱਲੀ ਗਵਰਨਮੈਂਟ ਨੇ ਕੀਤੇ ਨੇ, ਉਹਦੇ ਲਈ ਦਿੱਲੀ ਜਾਣਾ ਹੈ। ਉਹ ਪ੍ਰੋਗਰਾਮ ਲੈ ਕੇ ਚੱਲੇ ਸੀ ਅਸੀਂ। ਸਾਨੂੰ ਹਰਿਆਣਾ ਗਵਰਨਮੈਂਟ ਨੇ ਇੱਥੇ ਰੋਕਿਆ ਦਿੱਲੀ ਦੇ ਇਸ਼ਾਰਿਆਂ ਤੇ, ਸਾਨੂੰ ਰੋਕ ਲਿਆ ਗਿਆ, ਅਸੀਂ ਇੱਥੇ ਰੁਕੇ ਹਾਂ। ਜਦੋਂ ਹੀ ਰਸਤਾ ਖੁੱਲ੍ਹਦਾ ਹੈ, ਸਾਡਾ ਜਿੰਨਾ ਉੱਥੇ ਸਮਾਨ ਹੈ, ਸਾਜੋ ਸਮਾਨ ਤਾਮ ਝਾਮ ਇਕੱਠਾ ਕਰਕੇ ਸਾਰਾ 2 ਦਿਨਾਂ, 5 ਦਿਨ, 7 ਦਿਨ, 10 ਦਿਨ, ਜਿੰਨੇ ਦਿਨਾਂ 'ਚ ਅਸੀਂ ਸਾਰਾ ਸਮੇਟ ਲਿਆ, ਉਸ ਤੋਂ ਬਾਅਦ ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਦਿੱਲੀ ਅਸੀਂ ਜਾਵਾਂਗੇ।
ਦਿੱਲੀ ਕੂਚ ਕਰੋਗੇ? ਜੇ ਰਸਤਾ ਖੁੱਲ ਜਾਂਦਾ ਫਿਰ ਦਿੱਲੀ ਜਾ ਕੇ ਫਿਰ ਬਾਰਡਰਾਂ ਤੇ ਬੈਠੋਗੇ ਜਾਂ ਕੋਈ ਹੋਰ ਜਗ੍ਹਾ ਦੀ ਮੰਗ ਕੀਤੀ ਗਈ?
ਤੇ ਦੇਖੋ, ਅਸੀਂ ਬਾਰਡਰ ਰੋਕਣਾ, ਸੜਕਾਂ ਰੋਕਣਾ ਸਾਡਾ ਕੋਈ ਨਿਸ਼ਾਨਾ ਨਹੀਂ ਹੈ। ਅਸੀਂ ਪਹਿਲਾਂ ਹੀ ਲਿਖ ਕੇ ਦਿੱਤਾ ਹੋਇਆ ਕਿ ਜੰਤਰ ਮੰਤਰ ਤੇ ਸਾਨੂੰ ਜਾਣ ਦਿੱਤਾ ਜਾਏ। ਨਾਲ ਅਸੀਂ ਉਹ ਸੈਕੰਡ ਪ੍ਰਾਇਓਰਟੀ ਇਹ ਹੈ ਕਿ ਸਾਨੂੰ ਰਾਮਲੀਲਾ ਗਰਾਊਂਡ ਦੋਨਾਂ ਚੋਂ ਇੱਕ ਚੀਜ਼ ਦਿੱਤੀ ਜਾਏ। ਅਗਰ ਨਹੀਂ ਦਿੰਦੇ ਤਾਂ ਫਿਰ ਸਾਡੀ ਮਜਬੂਰੀ ਹੈ ਕਿ ਜਿੱਥੇ ਮਤਲਬ ਸਰਕਾਰ ਸਾਨੂੰ ਰੋਕ ਕੇ ਬਿਠਾਊਗੀ, ਫਿਰ ਤਾਂ ਸਾਨੂੰ ਬੈਠਣਾ ਪਏਗਾ।
ਮੈਨੂੰ ਲੱਗ ਰਿਹਾ ਕਿ ਸਰਕਾਰ ਹੈ ਜਿਹੜੀ ਉਹ ਖੋਲ ਦੇਗੀ ਬਾਰਡਰ ਨੂੰ, ਕਿਉਂਕਿ ਅਗਲੀ ਅਗਲੀ ਰਿਟ ਪਾਈ ਜਾ ਰਹੀ ਹੈ।
ਦੇਖੋ, ਅਗਰ ਨਿਆਂਪਾਲਿਕਾ ਦੀ ਜਿਵੇਂ ਜਿਹੜੇ ਲਾ ਐਂਡ ਆਰਡਰ ਦੀਆਂ ਗੱਲਾਂ ਕਰਦੇ ਹਾਂ, ਜੇ ਲਾ ਦੀ ਗੱਲ ਕੀਤੀ ਜਾਂਦੀ ਹੈ ਤਾਂ ਫਿਰ ਲਾ ਦੇ ਮੁਤਾਬਕ ਹੀ ਹਾਈ ਕੋਰਟ ਕਹਿ ਰਹੀ ਨੇ ਰਸਤਾ ਖੋਲੋ, ਤਾਂ ਫਿਰ ਇਹਨਾਂ ਨੂੰ ਉਹ ਲਾਅ ਦੀ ਪਰਿਭਾਸ਼ਾ ਨੂੰ ਸਮਝਣਾ ਚਾਹੀਦਾ, ਉਹਦੇ ਮੁਤਾਬਕ ਰਸਤਾ ਖੋਲ੍ਹਣਾ ਚਾਹੀਦਾ, ਜਿੱਦ ਨਹੀਂ ਕਰਨੀ ਚਾਹੀਦੀ।
ਕਰਨ ਦੀ ਮੌਤ ਹੁੰਦੀ ਹੈ, ਉਹ ਤੇ ਸਿੱਟ ਬਣਦੀ ਹੈ, ਸਿੱਟ ਕਾਰਵਾਈ ਵੀ ਕਰਦੀ ਹੈ ਤੇ ਵੈਪਨਸ ਦੀ ਵੀ ਗੱਲ ਕੀਤੀ ਜਾਂਦੀ ਹੈ। ਉਹ ਤੇ ਇਤਰਾਜ਼ ਤੁਹਾਡੇ ਵੱਲੋਂ ਕੀਤਾ ਗਿਆ, ਕੀ ਇਤਰਾਜ਼ ਹੈ?
ਦੇਖੋ, ਸਾਡਾ ਇਹ ਹੈ ਕਿ ਇੱਕ ਪਹਿਲੀ ਗੱਲ ਤਾਂ ਇਹ ਹੈ ਕਿ ਜਿਸ ਦਿਨ ਇਹ ਸਿੱਟ ਬਣਦੀ ਹੈ, ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਜਾਂਦੀ ਹੈ। ਸੁਪਰੀਮ ਕੋਰਟ ਜਾ ਕੇ ਕਹਿੰਦੀ ਹੈ ਕਿ ਹਰਿਆਣਾ ਦੇ ਅਫਸਰਾਂ ਦਾ ਮੋਰਾਲ ਡਾਊਨ ਹੋਏਗਾ ਜੇਕਰ ਇਹ ਇਨਵੈਸਟੀਗੇਸ਼ਨ ਹੁੰਦੀ ਹੈ, ਫੇਅਰ ਇਨਵੈਸਟੀਗੇਸ਼ਨ ਹੁੰਦੀ ਹੈ। ਇੱਕ ਗੱਲ। ਦੂਜੀ, ਅੱਗੇ ਜਾ ਕੇ ਉਹ ਕਹਿੰਦੇ ਨੇ ਕਿ ਅਫਸਰ ਮੁਲਾਜ਼ਮ ਗੋਲੀ ਕਰਨ ਚਲਾਉਣ ਤੋਂ, ਫਾਇਰ ਕਰਨ ਤੋਂ ਹਿਚਕਿਚਾਉਣਗੇ ਜੇ ਇਹ ਇਨਵੈਸਟੀਗੇਸ਼ਨ ਹੁੰਦੀ ਹੈ। ਤਾਂ ਇਹਦਾ ਮਤਲਬ ਉਹਨਾਂ ਨੇ ਮੰਨ ਲਿਆ ਕਿ ਸਾਡੇ ਅਫਸਰਾਂ ਨੇ ਗੋਲੀਆਂ ਵੀ ਚਲਾਈਆਂ ਨੇ, ਸਾਡੇ ਮੁਲਾਜ਼ਮਾਂ ਨੇ ਗੋਲੀਆਂ ਚਲਾਈਆਂ ਨੇ, ਬੰਦੇ ਮਾਰੇ ਨੇ, ਇਹ ਉਹਦੇ 'ਚ ਮੰਨਿਆ ਗਿਆ। ਹੁਣ ਜੇ ਉਹਨਾਂ ਨੇ ਮੰਨ ਵੀ ਲਿਆ ਤੇ ਫਿਰ ਵੀ ਉਹ ਸ਼ੈਲਟਰ ਦੇ ਰਹੇ ਨੇ ਆਪਦੇ ਅਫਸਰਾਂ ਨੂੰ, ਤਾਂ ਉਹਨਾਂ ਹੀ ਅਫਸਰਾਂ ਦੇ ਕਿਸੇ ਉਸੇ ਸਰਕਾਰ ਦੇ ਕਿਸੇ ਅਫਸਰ ਤੋਂ ਇਨਵੈਸਟੀਗੇਸ਼ਨ ਹੋਵੇ ਤਾਂ ਕਲੀਅਰ ਹੈ ਕਿ ਲੋਕਾਂ ਨੂੰ ਇਨਸਾਫ ਨਹੀਂ ਮਿਲੇਗਾ। ਇਹ ਸਾਡੀ ਮਾਨਯੋਗ ਹਾਈ ਕੋਰਟ ਨੂੰ ਇਹ ਪਤਾ ਨਹੀਂ ਕਿਉਂ ਇਹ ਹਨੇਰੇ 'ਚ ਰੱਖਿਆ ਗਿਆ, ਕਿਵੇਂ ਰਹੇ ਨੇ ਉਹ, ਔਰ ਉਹਨਾਂ ਨੂੰ ਸਾਡੀ ਅਪੀਲ ਹੈ ਕਿ ਉਹ ਇਹਦੇ ਤੇ ਮੁੜ ਦੁਬਾਰਾ ਮਤਲਬ ਵਿਚਾਰ ਕਰਨ।
ਕੋਰਟ ਦਾ ਰੁਖ ਕਰੋਗੇ ਕਾਨੂੰਨੀ ਕਾਰਵਾਈ ਲਈ?
ਨਹੀਂ, ਮੈਨੂੰ ਲੱਗਦਾ ਕੋਰਟ ਤੋਂ ਸਾਨੂੰ ਵੈਸੇ ਵਿਸ਼ਵਾਸ ਹੈ, ਕੋਰਟ ਇਨਸਾਫ ਕਰੇਗੀ, ਸਾਡੀ ਅਪੀਲ ਮੰਨੇਗੀ ਕੋਰਟ, ਔਰ ਉਸ ਅਪੀਲ ਨੂੰ ਮੰਨਦੀ ਹੋਈ ਇਸ ਇਨਵੈਸਟੀਗੇਸ਼ਨ ਨੂੰ ਹਰਿਆਣਾ ਗਵਰਨਮੈਂਟ ਤੋਂ ਨਹੀਂ ਕਰਵਾਏਗੀ ਔਰ ਉਹ ਕਿਸੇ ਰਿਟਾਇਰ ਜੱਜ ਤੋਂ ਜਿਹੜੇ ਇਮਾਨਦਾਰੀ ਨਾਲ ਸਾਨੂੰ ਇਨਸਾਫ ਦੇ ਸਕਣ ਉਹਦੇ ਕੋਲੋਂ ਕਰਵਾਵੇਗੀ।
ਕੱਲ੍ਹ ਦਾ ਕੀ ਪ੍ਰੋਗਰਾਮ ਹੈ?
ਦੇਖੋ, ਕੱਲ੍ਹ ਦਾ ਸਾਡਾ 2 ਦਿਨ ਦਾ ਪ੍ਰੋਗਰਾਮ ਹੈ, 17 ਤੇ 18 ਦਾ, ਅੰਬਾਲਾ ਦੇ SSP ਦੇ ਦਫ਼ਤਰ ਦੇ ਘਿਰਾਓ ਦਾ। ਉਹ ਸਾਡੇ ਨੌਜਵਾਨ ਜਿਹੜਾ ਨਵਦੀਪ ਜੇਲ੍ਹ 'ਚ ਬੰਦ ਹੈ, ਉਹਨੂੰ ਜੇਲ੍ਹ 'ਚੋਂ ਛੁਡਾਉਣ ਲਈ ਅਸੀਂ ਪ੍ਰੋਗਰਾਮ ਦਿੱਤਾ 2 ਦਿਨ ਦਾ, ਔਰ ਬਿਲਕੁਲ ਪੀਸਫੁਲੀ ਸਾਡਾ ਪ੍ਰੋਗਰਾਮ ਹੋਏਗਾ।
ਸੋ ਬਿਲਕੁਲ ਜਿਹੜੇ ਜਗਜੀਤ ਸਿੰਘ ਡੱਲੇਵਾਲ ਸੀਗੇ, ਜਿਹੜੇ ਸਾਡੇ ਨਾਲ ਇਸ ਸਮੇਂ ਚਰਚਾ ਕਰ ਰਹੇ ਸੀਗੇ, ਡੱਲੇਵਾਲ ਹੋਣਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਸੀਂ ਕੋਰਟ ਦਾ ਰੁਖ ਵੀ ਕਰਾਂਗੇ ਜੇ ਸਾਨੂੰ ਲੋੜ ਪੈਂਦੀ ਆ, ਕਿਉਂਕਿ ਜੇਕਰ ਸਰਕਾਰਾਂ ਸਾਡੀ ਸੁਣਵਾਈ ਨਹੀਂ ਕਰਨਗੀਆਂ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.